ਇੱਕ ਮਿੰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਖੜ੍ਹੇ ਹਾਂ ਅਸੀਂ ਪਾਰਕ ਘਨੌਰ ਖ਼ੁਰਦ, ਸ਼ਹੀਦ ਭਗਤ ਸਿੰਘ ਯਾਦਗਾਰੀ ਪਾਰਕ ਘਨੌਰ ਖ਼ੁਰਦ, ਜਿਹਦੀ ਅਸੀਂ ਪਹਿਲਾਂ ਬਹੁਤ ਵਾਰ ਵੀਡੀਓ ਪਾਈਆਂ ਸੀ ਵੀ ਇੱਥੇ ਜਿਹੜਾ ਘਾਹ ਫੂਸ ਬਹੁਤ ਜ਼ਿਆਦਾ, ਇਹਦੀ ਸਫਾਈ ਆ ਜਿਹੜੀ ਮਨਰੇਗਾ ਰਾਹੀਂ ਕਰਵਾਈ ਜਾਵੇ ਜਾਂ ਕੋਈ ਹੋਰ, ਤਾਂ ਸਾਨੂੰ ਬੜੀ ਨਮੋਸ਼ੀ ਝੱਲਣੀ ਪਈ। ਉਦੋਂ ਅਸੀਂ ਮਨਰੇਗਾ ਸੈਕਟਰੀ ਨੂੰ ਵੀ ਕਿਹਾ, ਹੋਰ ਬਹੁਤ ਮੌਜੂਦਾ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਵੀ ਕਿਹਾ, ਪਰ ਸਾਫ਼ ਸਫਾਈ ਨਹੀਂ ਸੀ ਹੋਈ। ਹੁਣ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਸਾਫ਼ ਸਫਾਈ ਹੈ ਮਨਰੇਗਾ ਰਾਹੀਂ ਸ਼ੁਰੂ ਹੋ ਗਈ ਆ, ਜਿਹਦੇ ਵਿੱਚ ਆਪਣੇ ਅਮਨਾ ਸੈਕਟਰੀ ਖੜ੍ਹਾ ਵੀਰ, ਇਹਨਾਂ ਨੇ ਬਹੁਤ ਵਧੀਆ ਭੂਮਿਕਾ ਨਿਭਾਈ ਆ। ਹੋਰ ਆਪਣੇ ਡਾਕਟਰ ਸਿਕੰਦਰ ਸਨੀ, ਉਹਨੇ ਵੀ ਬਹੁਤ ਯੋਗਦਾਨ ਪਾਇਆ ਇਸ ਮੁਹਿੰਮ ਨੂੰ ਹੋਰ ਤੇਜ਼ ਕਰਨ ਲਈ। ਨਰੇਗਾ ਰਾਹੀਂ ਜਿਹੜੀ ਸਫਾਈ ਆ ਉਹ ਇੱਥੇ ਮਨਜ਼ੂਰ ਕਰਾਈ ਆ। ਸੋ ਸਫਾਈ ਚੱਲ ਰਹੀ ਆ, ਹਲੇ ਹੋਰ ਵੀ ਕਾਫੀ ਦਿਨ ਜਿਹੜੇ ਲੱਗਣਗੇ। ਤਾਂ ਇਹਨਾਂ ਨੇ ਇਹੀ ਆਪਣੇ ਨਾਲ ਪ੍ਰੋਮਿਸ ਕੀਤਾ, ਆਮ ਆਦਮੀ ਪਾਰਟੀ ਧੂਰੀ ਦਫ਼ਤਰ ਨੇ ਵੀ ਇਹੀ ਆਪਾਂ ਨੂੰ ਭਰੋਸਾ ਦਵਾਇਆ ਵੀ ਸਾਰੀ ਸਫਾਈ ਕਰਾਇਆ ਕਰਾਂਗੇ। ਹੋਰ ਵੀ ਇੱਥੇ ਪਿੰਡ ਦੀਆਂ ਜਿਹੜੀਆਂ ਸਾਂਝੀਆਂ ਥਾਵਾਂ ਨੇ, ਉੱਥੇ ਸਾਫ਼ ਸਫਾਈ ਦੀ ਮੁਹਿੰਮ ਆ ਜਿਹੜੀ ਉਹ ਚੱਲ ਰਹੀ ਆ। ਆਪਾਂ ਹੋਰ ਜਾਣਕਾਰੀ ਲਈ ਇੱਥੇ ਆਪਾਂ ਆਪਣੇ ਇੱਧਰ ਬਿੰਦਰ ਮੈਂਬਰ ਜੀ ਖੜ੍ਹੇ ਆ, ਉਹਨਾਂ ਨਾਲ ਗੱਲ ਕਰਾਉਣੇ ਆ, ਸਾਬਕਾ ਮੈਂਬਰ। ਹਾਂਜੀ, ਪਿੰਡ 'ਚ ਮਨਰੇਗਾ ਰਾਹੀਂ ਸਫਾਈ ਹੋ ਰਹੀ ਹੈ ਜੀ?
ਹਾਂਜੀ, ਬਿਲਕੁਲ ਹੋ ਰਹੀ ਹੈ।
ਕਿਹੜੀਆਂ ਕਿਹੜੀਆਂ ਥਾਵਾਂ ਤੇ?
ਜਿਵੇਂ ਪਾਰਕ ਹੋ ਗਏ, ਓਕੇ। ਸਕੂਲ ਹੋ ਗਏ, ਓਕੇ। ਗੁਰਦੁਆਰਾ ਸਾਹਿਬ ਦੇ ਜਿਹੜੇ ਆਲੇ ਦੁਆਲੇ ਸਾਈਡਾਂ ਨੇ, ਉਹਨਾਂ ਦੀ ਸਫਾਈ।
ਠੀਕ ਆ ਜੀ। ਸਾਰੀਆਂ। ਆਜੋ ਆਪਾਂ ਹੁਣ ਸਾਰੇ ਤੁਹਾਨੂੰ ਇੱਧਰ ਦਿਖਾ ਦਿੰਦੇ ਆ। ਸਾਫ਼ ਸਫਾਈ ਹੈ ਜਿਹੜੀ ਹੋਈ ਆ, ਚੱਲ ਰਹੀ ਆ। ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਇੰਨੇ ਐਫਰਟ ਕੀਤੇ ਆ। ਇੱਧਰ ਉਹ ਸਾਫ਼ ਸਫਾਈ ਆ, ਉਹਦੇ ਤੁਹਾਨੂੰ ਅਸੀਂ ਰੂਬਰੂ ਕਰਾਉਣੇ ਆ। ਇੱਧਰ ਵੀ ਆਪਾਂ ਦੇਖ ਸਕਦੇ ਹਾਂ ਸਾਫ਼ ਸਫਾਈ ਚੱਲਦੀ ਆ। ਕੁਝ ਮੀਂਹ ਕਰਕੇ ਗਿੱਲਾ ਹੋਇਆ ਹੋਇਆ, ਅਗਲੇ ਦਿਨਾਂ ਦੇ ਵਿੱਚ ਹੋਰ ਇਹਨੂੰ ਸਾਫ਼ ਕਰਨਾ। ਘਾਹ ਬਹੁਤ ਹੋਇਆ ਸੀ ਪਹਿਲਾਂ, ਨੌਜਵਾਨਾਂ ਨੇ ਵੀ ਐਫਰਟ ਕੀਤੇ ਸੀ, ਸਾਫ਼ ਸਫਾਈ ਕੀਤੀ ਆ। ਤੇ ਹੁਣ ਇੱਥੇ ਮਾਤਾਵਾਂ ਵੀ ਆਉਂਦੀਆਂ ਰਹਿੰਦੀਆਂ। ਮੀਂਹ ਕਰਕੇ ਇੱਧਰ ਰੁਕ ਕੇ ਉਹ ਸਾਫ਼ ਸਫਾਈ ਕਰਨਗੇ। ਆਪਾਂ ਇੱਧਰੋਂ ਭਗਤ ਸਿੰਘ ਜੀ ਦਾ ਬੁੱਤ ਤੁਹਾਨੂੰ ਦਿਖਾਉਣੇ ਆ। ਇੱਧਰ ਵੀ ਇਹ ਕੱਲ੍ਹ ਵੀ ਸਾਫ਼ ਸਫਾਈ ਹੋਈ ਆ। ਪਹਿਲਾਂ ਬਹੁਤ ਬੁਰਾ ਹਾਲ ਸੀ। ਨੌਜਵਾਨ ਆਪਣੇ ਪੱਧਰ ਤੇ 1 ਸਾਲ ਤੋਂ ਸਾਫ਼ ਸਫਾਈ ਕਰਦੇ ਸੀ। ਹੁਣ ਟਰੈਕ ਵੀ ਆ ਜਿਹੜਾ ਤੁਰਨ ਲਈ, ਬੱਚਿਆਂ ਲਈ, ਖੇਡਣ ਲਈ ਬਹੁਤ ਸੋਹਣਾ ਬਣ ਗਿਆ। ਇਹ ਸਾਫ਼ ਸਫਾਈ ਆ, ਇਹੀ ਭਰੋਸਾ ਦਿੱਤਾ ਵੀ ਹੋਰ ਇਹਨੂੰ ਹੋਰ ਵਧੀਆ ਬਣਾਵਾਂਗੇ। ਅਸੀਂ ਧੰਨਵਾਦ ਕਰਦੇ ਹਾਂ ਇਹ ਜਿਹੜੀ ਸਾਫ਼ ਸਫਾਈ ਕਰਾਈ ਗਈ ਆ। ਬੂਟਿਆਂ ਦੀ ਸਾਫ਼ ਸਫਾਈ ਆ ਜਿਹੜੀ ਹੋਈ ਆ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਹੋ ਗਈ ਜੀ ਸਫਾਈ ਇੱਧਰ? ਹਾਂਜੀ ਹਾਂ, ਬਹੁਤ ਬਹੁਤ ਧੰਨਵਾਦ। ਹਾਂ, ਹੁਣ ਪਹਿਲਾਂ ਬਹੁਤ ਇੱਥੇ ਘਾਹ ਫੂਸ ਸੀ, ਹੁਣ ਸਾਫ਼ ਸੁਥਰਾ ਲੱਗਦਾ, ਤੁਰਨ ਲਈ, ਬੱਚਿਆਂ ਦੇ ਖੇਡਣ ਲਈ ਬਹੁਤ ਵਧੀਆ। ਇਹਦੇ ਆਲੇ ਦੁਆਲੇ ਸਾਰੇ ਅੰਦਰ ਸਾਫ਼ ਸਫਾਈ ਵਧੀਆ ਚੱਲ ਰਹੀ ਆ, ਬਾਹਰ ਘਾਹ ਫੂਸ ਹੈਗਾ। ਇਹੀ ਭਰੋਸਾ ਦਿੱਤਾ ਗਿਆ ਵੀ ਇਹ ਵੀ ਜਲਦੀ ਸਾਫ਼ ਕਰਾਇਆ ਜਾਊ।
ਹਾਂਜੀ, ਹੋਣ ਲੱਗ ਗਈ ਜੀ ਮਨਰੇਗਾ ਦਾ ਸਫ਼ਾਈ?
ਹਾਂਜੀ, ਹਾਂਜੀ, ਚੱਲ ਪਿਆ ਕੰਮ।
ਬਸ ਠੀਕ ਆ ਜੀ। ਕਿੰਨੇ ਕਿੰਨੇ ਸਮੇਂ ਤੋਂ ਰੁਕਿਆ ਹੋਇਆ ਸੀ?
ਇਹ ਤਾਂ ਪਿਛਲੇ ਕਈ ਮਹੀਨਿਆਂ ਤੋਂ ਰੁਕਿਆ ਹੋਇਆ ਸੀ।
ਹਾਂਜੀ ਹਾਂ, ਇੱਕ ਦੋ ਵਾਰ ਪਹਿਲਾਂ ਮਨਰੇਗਾ ਵਾਲੇ ਕਰਕੇ ਗਏ ਸੀ, ਫੇਰ ਕਿਸੇ ਕਾਰਨਾਂ ਕਰਕੇ ਨਹੀਂ ਆਏ। ਅਸੀਂ ਧੰਨਵਾਦ ਕਰਦੇ ਹਾਂ ਇੱਕ ਵਾਰ ਫੇਰ ਜਿਨ੍ਹਾਂ ਵੀਰਾਂ ਨੇ ਬਹੁਤ ਸਹਿਯੋਗ ਦਿੱਤਾ, ਅਮਨਾ ਸੈਕਟਰੀ ਡਾਕਟਰ ਸਿਕੰਦਰ ਸਨੀ ਤੇ ਆਪਣੇ ਆਮ ਆਦਮੀ ਪਾਰਟੀ ਦਫ਼ਤਰ ਧੂਰੀ। ਦੇਖੋ ਜੀ, ਇਹ ਚੰਗਾ ਕਰਨਗੇ ਚੰਗਾ ਕਹਾਂਗੇ, ਮੰਦਾ ਕਰਨਗੇ ਮੰਦਾ ਕਹਾਂਗੇ। ਇਹ ਹੁਣ ਕੰਮ ਆ ਜਿਹੜਾ ਇਹ ਬਹੁਤ ਵਧੀਆ ਚੱਲ ਰਿਹਾ। ਅਸੀਂ ਧੰਨਵਾਦ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ। ਬੱਚਿਆਂ ਦੀਆਂ ਦੁਆਵਾਂ ਉਹਨਾਂ ਦੇ ਨਾਲ ਨੇ। ਠੀਕ ਆ ਜੀ। ਹਾਂਜੀ, ਬਾਹਰ ਦੇਖੋ ਜੀ, ਬਾਹਰ ਸਫਾਈ ਹੋਣ ਵਾਲੀ ਰਹਿੰਦੀ ਆ, ਇਹ ਵੀ ਕਰਵਾ ਦਿਓ ਚਾਰੇ ਪਾਸੇ।
ਕਰਵਾਵਾਂਗੇ ਜੀ, ਬਿਲਕੁਲ ਕਰਵਾਵਾਂਗੇ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। Thank you ਜੀ।